ਹੈ ਥੋੜਾ ਹੈਗਾ।
ਦੋ ਹਜ਼ਾਰ। ਪੱਚੀ ਸੌ ਲੈ ਲੈ।
ਫੜਾ।
ਤਿੰਨ ਹਜ਼ਾਰ ਦੀ ਲੈ ਜਾ।
ਨਾ ਨਾ ਨਾ, ਪੱਚੀ ਸੌ, ਪੱਚੀ ਸੌ ਦੀ
ਪੱਚੀ ਸੌ ਕਾਹਨੂੰ ਮੁੰਡੇ ਯਾਰ।
ਫੜ ਲਾ, ਫੜਾ ਵੀ।
ਦੇ ਪੈਸੇ ਯਾਰ,
ਫੜਾ ਪੈਸੇ।
ਦੇ ਪੈਸੇ।
ਜੇ ਮੰਨਦਾ ਜੇ ਤਾਂ ਦੇਖ ਲਾ, ਨਹੀਂ ਭਈ ਯਾਰ ਜੇ
ਇਹ ਜਰਾ ਅੱਧਾ ਫਿਰ। ਹੈਂ ਮਾਰ ਮਾਰ ਭੱਜੇ।
ਛੱਡ ਮਾੜੀ ਤੁਰਨ ਦੇ।
ਮੋਬਾਈਲ ਨੰਬਰ ਲੈ ਲਈ, ਕੁਛ ਮਰਜ਼ੀ ਲੈ ਲਈ, ਸਾਡੇ ਕੋਲ ਛੱਡ ਜੀ।
ਚਿੱਟੀ ਅੱਖ, ਲੰਮਾ ਕੰਨ।
ਜਿੱਧਰ ਮਰਜ਼ੀ ਭਜਾ ਕੇ ਦੇਖ ਲੈ ਯਾਰ, ਜੇ ਢਿੱਲਾ ਮੱਠਾ ਹੋਵੇ
ਉਹ ਪੱਚੀ ਸੌ ਮਰ ਗਾਲਾਂ ਪੰਗਾ ਨੂੰ।
ਦੇਖ ਸਕਦੇ ਹੋ ਬਾਈ,
ਹਾਂ,
ਨਾ ਦਾਣੇ ਦੂਣੇ ਖਾਵੇ, ਉਹ ਵੀ ਉਰੇ ਸਾਡੇ।
ਇਹ ਵੀ ਛੂਟ ਆ ਤੈਨੂੰ।
ਹਾਂ, ਕਣਕ ਕਣਕ ਕੁਛ ਵੀ ਆ, ਮਿੱਠੂ ਨੂੰ ਜਾਣਦਾ, ਮਿੱਠੂ ਨੂੰ ਫੋਨ ਕਰਦੀ, ਸਾਡੇ ਘਰੇ ਛੱਡ ਜੀ।
ਠੀਕ ਆ।
ਗਰੰਟੀ ਦਿੰਦਾ।
ਹਾਂ, ਇਹ ਕਿਹੜਾ ਨੱਬੇ ਹਜ਼ਾਰ ਦਾ ਸੌਦਾ, ਪੱਚੀ ਸੌ ਕਦੋਂ ਮਰਜ਼ੀ ਫੜ ਕੇ ਲੈ ਜਾ।
ਹਾਂ, ਸਹੀ ਆ।
ਹਾਂ, ਜੇ ਬਿਮਾਰ ਹੋਵੇ, ਕੁਛ ਖਾਂਦੀ ਨਾ ਹੋਵੇ, ਕਣਕ ਨਾ ਖਾਂਦੀ ਹੋਵੇ, ਮੱਕੀ ਕੁਛ ਮਰਜ਼ੀ ਪਾ ਦੀ ਯਾਰ।
ਬਸ।
ਹੁਣ ਇਹ ਕਣਕ ਖਾਂਦੀ ਆ।
ਹਾਂ,
ਹਾਂ, ਜਿੰਨਾ ਅੱਗੇ ਨੂੰ ਚੱਲਦੀ ਓਨਾ ਹੀ ਪਿੱਛੇ ਨੂੰ ਚੱਲਦੀ ਆ। ਦੇਖ ਦੇਖ ਦੇਖ, ਉਹ ਕੀ ਆਉਂਦਾ ਇੰਨੇ
ਉਹ ਠੀਕ ਆ ਬਈ, ਨਹੀਂ ਕਣਕ ਨੂੰ ਬਹੁਤ ਲੰਬਾ ਹੈ।
ਸਾਰਾ ਕੁਛ ਦੇਖ
ਦਾ।
ਦੇਖੋ ਬਈ, ਪੱਚੀ ਸੌ ਦਾ ਸੌਦਾ ਹੋ ਗਿਆ।
ਲਿਆ ਤੋਰ ਕੇ ਤੇ ਪੈਸੇ ਦੇਣੇ ਨੇ ਵਿਚਾਰੇ ਨੇ।
ਨਾ ਜੀ, ਸਾਰੀ ਇਹ ਤਸੱਲੀ ਕਰ ਆਪਦੀ, ਤਸੱਲੀ ਕਰ, ਤਸੱਲੀ।
ਨਾ ਨਾ, ਇਹ ਵੀ ਮਰਜ਼ੀ ਆ ਯਾਰ। ਹੈਗੀ।
ਕੁਆਲਿਟੀ ਵਾਲੀ ਆ ਮੁੰਡਿਆ, ਉਹ ਨਹੀਂ ਆ ਕੋਈ ਦੇਸੀਆਂ ਚ ਨਹੀਂ ਹੈ ਇਹ। ਦੂਰੀ ਹੱਡੀ ਦੀ ਆ।
ਲੈਣੀ ਆ। ਉਹ ਕੋਈ ਕਾਲੀ ਲੈਣੀ ਹੈਗੀ ਵਿੱਚ।
ਦੇਖ ਉਧਰ। ਹੈਂ,
ਕਾਲੀ ਨਹੀਂ ਹੈਗੀ ਯਾਰ।
ਕਿਉਂ ਆਉਂਦੀ ਆ ਫਿੱਟ?
ਦਾ ਕਰ ਲਾਂਗੇ।
ਕਰ ਲੈ ਕਰ ਲੈ ਕਰ ਲੈ, ਤਸੱਲੀ ਕਰ ਤੂੰ ਆਪਦੀ, ਭਜਾ ਭਜਾ ਕੇ ਦੇਖ ਭਲਾ ਘੋੜੀ ਵਾਂਗੂ।
ਨਿਗਾਹ ਰੱਖ
ਨਹੀਂ ਮਿਲਣਾ।
ਕਿਤੇ ਮਰਜ਼ੀ ਘੁੰਮਦਾ ਫਿਰਦਾ
ਬਾਕੀ ਠੀਕ ਆ।
ਲਾਓ ਪੱਟ ਜੀ।
ਲੈ ਬਈ,
ਲਾ ਲਓ ਜੀ, ਲਿਖਾ ਲਓ।
ਪੱਠ ਕੋਈ ਹੋਰ ਹੀ ਲੈ ਆ ਜਿਵੇਂ ਕਹਿੰਦੇ ਸੌਦਾ ਕਿਸੇ ਹੋਰ ਨੇ ਕਰਿਆ ਬਾਈ।
ਆ ਜਾ ਦੁਕਾਨ ਦਾ ਮੈਨੂੰ ਦੇਣਾ ਪਊਗਾ ਮਾੜਾ ਮੋਟਾ। ਆਸ਼ਾ ਦੋ ਮੱਝ
ਦੇਊਗਾ।
ਲਓ ਰੱਖੋ। ਇਹ ਨਹੀਂ ਇੰਨੇ ਇੰਨੇ ਨਹੀਂ ਬਈ, ਦੋ ਸੌ।
ਲੈ ਜਾ, ਸਾਰੇ ਲੈ ਉਹ ਸਾਡੇ
ਨਾ ਨਾ, ਇੰਨੇ ਨਹੀਂ। ਲਾਓ ਬੜ ਬਈ,
ਲਾਓ ਤੁਸੀਂ ਤਾਂ, ਤੁਸੀਂ ਤਾਂ ਲਾ ਲਓ।
ਲਾਓ ਲਾਓ।
ਦੇਖ ਦੇ ਤੂੰ ਸਾਰੇ ਰੱਖ ਨਾ ਮਟ।
ਉਹ ਨਹੀਂ ਐ ਤਾਂ ਬਈ ਐ ਜਾਂਦਾ ਰਿਹਾ ਬਈ, ਕੋਈ ਗੱਲ ਨਹੀਂ, ਮਾੜੇ ਮਾੜੇ ਨਾਲ ਹੀ ਥੋੜਾ ਥੋੜਾ ਨਾਲ ਕੋਈ ਗੱਲ ਨਹੀਂ।
ਸਾਰੇ ਹੀ ਲੈ ਜਾ ਬੂਟਾ ਕਹਿੰਦਾ ਬਾਈ, ਸਾਰੇ ਪੈਸੇ ਲੈ ਜਾ, ਕਹਿੰਦਾ ਅੱਜ ਤੇਰੇ ਨਾਲ ਕੀ ਵੰਡਿਆ।
ਨਹੀਂ ਐ ਨਹੀਂ ਇੰਨੇ
ਕਿਵੇਂ ਕਰੀਏ ਫਿਰ?
ਸਾਨੂੰ ਸੌ ਸੌ ਦੇ ਦੇ ਬਸ ਉਹਨਾਂ ਨੂੰ।
ਫੇਰ ਤਾਂ ਤੈਨੂੰ ਆਖਿਆ ਸਾਰੇ ਲੈ ਜਾ ਯਾਰ, ਮੈਂ ਇੱਥੋਂ
ਸਾਰੇ ਤਾਂ ਵਾਲੇ ਨੇ ਯਾਰ।
ਤੂੰ ਐਂ ਕਰ ਜਾ, ਮੈਥੋਂ ਲੈ ਤੈਨੂੰ।
ਤੂੰ ਐਂ ਕਰ
ਹੂੰ
ਉਹ ਫਾਲੂ ਹੈ ਮੇਰਾ ਸਾਹ ਬਰੇ ਹੋਇਆ।
ਹੁਣ ਤੂੰ ਮਾੜੀ
ਬੋਲ ਜੀ, ਫੇਰ ਕੀ ਹੋ ਜਾ, ਲੈ ਜਾ, ਇਹ ਵੀ ਆਪਣੇ ਘਰੇ ਜਾਊ। ਓਏ ਆਪਣੇ ਘਰੇ ਜਾਊ ਫਿਰ।
ਕਿਹੜੇ ਘਰੇ ਉਹਦਾ ਭੈਣ ਦਾ ਯਾਰ।
ਤੂੰ ਆ ਲੈ ਲੈ, ਮੈਨੂੰ ਆ ਦੇ ਦੇ।
ਛੱਡ ਜਾ, ਮੈਂ ਦੱਸਦਾ ਤੁਹਾਨੂੰ।
ਦੇ, ਮੈਂ ਤੈਨੂੰ ਦੋ ਰੰਗ ਦਿੰਦਾ, ਤੂੰ ਮੈਨੂੰ ਇੱਕੋ ਹੀ ਰੰਗ ਦੇ ਦੇ।
ਉਹ ਫੜਿਆ
ਚੱਲ ਤੂੰ ਢਾਈ ਸੌ ਦੇ ਦੇ, ਚੱਕ ਜਾ। ਮਾੜਾ ਫਿਰ ਮਾੜਾ ਪਸ਼ੂ ਸੀ, ਨਹੀਂ ਤੈਨੂੰ ਪੂਰੀ ਦੇਣਾ।
ਇਹਨੂੰ ਫੜਾ, ਇਹਨੂੰ ਫੜਾ।
ਚੱਲ ਕੋਈ ਨਹੀਂ।
ਪਰਚੀ ਵੀ ਕਰਾਉਣੀ ਪਊ।
ਹਾਂ ਹਾਂ ਹਾਂ,
ਬਸ ਜੀ, ਹਾਂਜੀ।
ਆ ਚੱਕ ਪਰਚੀ।
ਜਾ ਕਰਾਇਓ ਮੁੰਡੋ ਪਰਚੀ।
ਲਾ ਲਓ ਬਾਈ, ਚਲੋ।
ਕੀ ਚਾਚਾ, ਕਿਹੜੀ ਆ ਉਹ? ਆਵਾਜ਼
ਲਾਲ ਜਿਹਾ, ਲਾਲ ਜੀ।
ਆਹੀ ਆ, ਆਹੀ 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 ਪੱਠ ਇੱਕੋ ਹੀ ਹੈ ਇਹਦੇ ਚ, ਇਹੀ ਹੈ।
ਕੋਈ ਪੱਠ ਹੈ। ਉਹ ਇਹਨਾਂ ਮੁਰਗਾ ਯਾਰ।
ਹੋਰ
ਹਾਂ, ਬੇਗੀ ਜੀ ਬੇਗੀ।
ਹਾਂ,
ਉਹਨੇ ਦੀ
ਉਹਨਾਂ ਦੀ ਪੱਚੀ ਉਹਦੇ ਛੱਡ ਗਿਆ ਦੀ ਯਾਰ।
ਉਹ ਤਾਂ ਹੋਰ ਨੇ ਮਾਰ ਲਿਆ ਮੋਰਚਾ।
ਪੱਚੀ ਸੌ ਦੀ।
ਪਕਾਉਂਦਾ ਕੋਈ ਰਹਿ ਗਿਆ, ਖਾ ਕੋਈ ਗਿਆ।
ਤੈਂ ਲੈਣੀ ਆ ਹੁਣ ਤੂੰ ਲੈ ਲਾ।
ਯਾਰ ਲੈ ਉਰੇ ਆ, ਉਰੇ ਆ, ਉਰੇ ਆ, ਉਰੇ ਆ।
ਹੁਣ ਤੂੰ ਹੁਣ ਇਹਨੂੰ ਦਵਾ ਦੇ ਓਏ ਇਸੇ ਨੂੰ ਹੀ।
ਇੱਕ ਹੋਰ ਹੈਗੀ, ਇੱਕ ਹੋਰ ਹੈਗੀ, ਆ ਜਾ। ਆ ਚਿੱਟੀ ਕੱਢ ਕਿੱਥੇ ਓਏ ਉਹ ਮੁੰਡੇ?
ਆਹੀ ਆ ਚਿੱਟੀ, ਹੋਰ ਕਿਹੜੀ?
ਆਹੋ ਆਹੋ, ਇੱਕੋ ਹੀ ਚਿੱਟੀ ਐ।
ਉਹ ਵੀ
ਆਹੋ ਆ ਗਿਆ। ਨਾ ਨਾ, ਮਗਰਲੀ।
ਉਹ ਕਾਲੇ ਜਿਹੇ ਮੂੰਹ ਵਾਲੀ,
ਉਹ ਤੇਰਾ ਮੁੰਡਾ ਕਿੱਥੇ ਓਏ?
ਉਹੀ ਆ ਕਾਲੇ ਮੂੰਹ ਵਾਲੀ।
ਓਏ ਆ ਖੜਾ ਮੱਟ ਕਰੀ ਤਾਂ ਕੀ ਜਾਂਦਾ।
ਹੈਂ?
ਉਹ ਕਾਲੇ ਮੂੰਹ ਵਾਲੀ ਆ ਪੱਠ।
ਉਹੀ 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 ਐ।
ਇਹ ਵੀ ਫੜ ਬੰਨ ਦੀ ਅਗਲੀ ਮੰਡੀ ਤੇ ਫੜਾ ਦੀ, ਇਹ ਵੀ ਕੋਈ ਸਿਰ ਦਰਦ ਨਹੀਂ।
ਉਰੇ ਆ, ਭੱਠ ਜੀ ਕੱਢ ਕੇ ਵਿਖਾ। ਹੈਂ, ਭੱਠ ਕੱਢ ਕੇ ਪੀ
ਆ ਬੜੀ।
ਉਹਦੀ ਪਰਚੀ ਕਰਾਉਣ ਜਾਂਦਾ ਸੀ
ਸਾਡੇ ਸਾਡੇ ਫੇਰ ਕਰਾ ਦੇ ਬਸ ਨਾ
ਦੋਨੇ ਇਕੱਠੇ ਹੀ ਕਰਾ ਲਾਂਗੇ ਫਿਰ, ਜੇ ਆਹ ਇਹਦਾ ਵੀ ਸੌਦਾ ਹੋ ਗਿਆ।
ਉਦੋਂ ਬਣ ਜੂ ਇਹਦਾ। ਹਾਂ, ਇਹੀ ਹੈ।
ਇਹੀ ਐ।
ਦੇਖ ਭੈਣ ਦੀ ਕੋਈ ਪੂਰੀ ਪਈ ਹੋਈ ਹੈ।
ਬਲੀ ਵੀ ਐ। ਅੱ- ਅੱਖਾਂ ਦੇ ਜੇ ਸੁਰਮਾ ਪਾਇਆ ਹੁੰਦਾ।
ਜੇ ਕੋਈ ਫੱਟਾ ਤਾਂ ਗੱਲ ਕਰੀ, ਜਮਾ ਨਾ ਗੱਲ ਕਰੀ।
ਹਾਂ।
ਇਹਦਾ ਬਸ ਯਾਰ ਉਹ ਮੈਂ ਛੱਡ ਗਿਆ ਯਾਰ। ਇਹ ਬਾਈ ਕਹਿੰਦੇ ਸਾਨੂੰ ਤਾਂ ਮੈਂ ਚਾਹੀਦਾ ਵੀ ਯਾਰ।
ਇਹਨਾਂ ਦੇ ਕੱਢੇ ਪੈਸੇ ਫੜਾ ਤੇ ਚੱਕ।
ਇਹਦਾ ਉਹਨੂੰ ਪੁੱਛਦਾ ਮਾਲਕ ਨੂੰ ਕਿੰਨੇ ਆ ਇੱਧਰ ਦਾ ਗਿਆ ਪਰ
ਕਿੱਧਰ ਗਿਆ ਉਹ?
ਓਏ ਆਈ ਬੂਟਿਆ।
ਉਹਦਾ। ਬੀੜੀ ਪੀ ਲੈਣ ਤੈਨੂੰ ਕਹਿੰਦਾ, ਉਹ ਕਦੀ ਚੁੰਗੀ ਜਾਂਦਾ।
ਉਹ ਕਿੰਨੇ ਮੰਗੇ ਨਾ ਓਏ?
ਕਿੰਨਾ?
ਉਹ ਜੇਬ ਚ ਹੀ ਵਾਲੀ
ਪੰਜ ਹਜ਼ਾਰ।
ਕੋਟ ਚ ਹੀ।
ਪੰਜ ਮੰਗੇਗਾ।
ਅਗਲੀ ਲੱਗਣ ਦਾ ਇਹ ਜਮਾਂ ਨੀ ਲੰਗਾ, ਹੱਥ ਚ ਫੜੀ ਬੈਠਾ ਹੋਊਗਾ।
ਤੈਨੂੰ ਪਤਾ ਉਹ ਕਿੰਨੇ ਕੁ ਦੀ ਆ, ਉਹਨੇ ਕੁ ਦੀ ਦੱਸ।
ਨਾ ਮੈਂ ਮੈਨੂੰ ਮੈਨੂੰ ਖੜਨਾ ਪਊ ਮੇਰੇ ਤੇ। ਇਹ ਪੱਚੀ ਉਹਦਾ ਮਿਲਦੀ ਤੈਨੂੰ। ਇਹ ਇਹ ਮਾੜੀ ਹੈ, ਉਹ ਰਾਜੀ ਦੀ ਹੈ।
ਉਹ ਚੌਗਣੀ ਆ ਤੂੰ।
ਇਹ ਨੰਗੀ ਨਾ ਕਰ, ਚੱਕ ਕੇ ਵਿੱਚ ਮਾਰ ਓਏ।
ਹਾਂ।
ਚੱਕ ਕੇ ਵਿੱਚ ਮਾਰ ਸ਼ੇਰਾ।
ਸੌਦਾ ਨਾ ਨੰਗਾ ਕਰੋ ਫਿਰ।
ਹਾਂ, ਤੂੰ ਹੋਰ ਗਾਹਕ ਆਂਦਾ
ਹਾਂ।
ਆ ਨਖਰਾ ਨਾ।
ਚੱਲ ਫਿਰ ਆਪਾਂ ਤਾਂ ਕਰਾਇਆ ਪਰਚੀ।
ਚੱਲ।